ਵਾਹਿਗੁਰੂ ਜੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਸਭ ਤੋਂ ਪਹਿਲਾਂ ਆਪ ਸਭ ਸੰਗਤ ਦੇ ਚਰਨਾਂ 'ਚ ਬੇਨਤੀ ਜੋਦੜੀ ਹੈ, ਦੋਏ ਕਰ ਜੋੜ ਅਰਦਾਸ ਬੇਨਤੀ ਹੈ। ਸੋ ਆਪ ਬੇਨਤੀਆਂ ਪ੍ਰਵਾਨ ਕਰਨੀਆਂ ਦਾਸਾਂ ਦੀਆਂ। ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਜ਼ਰੂਰ ਕਰੋ। ਮੇਰੀਓ ਭੈਣੋ, ਮੇਰੇ ਬਜ਼ੁਰਗੋ, ਮੇਰੀਆਂ ਮਾਤਾਓ, ਬੱਚਿਓ, ਸਾਰੇ ਸੁਣਿਆ ਕਰੋ ਵਾ ਕਥਾ। ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਉਹ ਜ਼ਰੂਰ ਕਰੋ। ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਮਹਾਰਾਜ ਬਹੁਤ ਬਹੁਤ ਧਨ ਦੇਵੇ। ਜੋ ਇੱਛਾ ਤੁਹਾਡੀਆਂ ਸਾਰੀਆਂ ਪੂਰੀਆਂ ਕਰਨ ਮੇਰੇ ਸਤਿਗੁਰ, ਕਿਰਪਾ ਕਰੋ। ਸੋ ਆਓ, ਅੱਜ ਪੰਚਮ ਪਿਤਾ ਤੋਂ ਬਖਸ਼ਿਸ਼ਾਂ ਲਈਏ, ਅਸ਼ੀਰਵਾਦ ਲਈਏ। ਕੀ ਕਹਿੰਦੇ ਨੇ, ਆਓ ਸਰਵਣ ਕਰੀਏ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ। ਪਾਤਸ਼ਾਹ ਫਰਮਾਨ ਕਰਦੇ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਸ ਸਤਪੁਰਖ ਦੀ ਗੱਲ ਕਰਦੇ ਨੇ, ਜਿਹੜਾ ਸਤਪੁਰਖ ਹਮੇਸ਼ਾ ਸੀਗਾ, ਆਦਿ ਸੱਚ, ਜੁਗਾਦਿ ਸੱਚ, ਹੁਣ ਵੀ ਹੈਗਾ, ਪਹਿਲਾਂ ਵੀ ਸੀਗਾ ਤੇ ਰਹੇਗਾ ਵੀ, ਰਹਿੰਦੀ ਦੁਨੀਆ ਤੱਕ ਰਹੇਗਾ। ਕਹਿੰਦੇ ਹੈ ਭੀ ਹੋਸੀ ਭੀ ਸੱਚ। ਉਸ ਪੁਰਖ ਦੀ ਗੱਲ ਕਰ ਰਹੇ ਨੇ ਮੇਰੇ ਸਤਿਗੁਰੂ ਦੀਨ ਦਿਆਲ ਕਿਰਪਾਲੂ ਪਿਤਾ। ਕਹਿੰਦੇ ਉਹ ਸਤਿਪੁਰਖ ਜਿਹੜਾ ਨਾ, ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਜਾਣ ਲਿਆ ਨਾ, ਪਿਆਰੀ ਸਾਧ ਸੰਗਤ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿਹਨੇ ਉਸ ਸਤਿਪੁਰਖ ਬਾਰੇ ਜਾਣ ਲਿਆ ਨਾ, ਮਹਾਰਾਜ ਕਹਿੰਦੇ ਨੇ ਸਤਿਗੁਰ ਤਿਸ ਕਾ ਨਾਉ, ਜਿਹੜਾ ਉਹਦੇ ਬਾਰੇ ਜਾਣ ਗਿਆ, ਉਹਦੀ ਵਡਿਆਈ ਨੂੰ ਸਮਝ ਗਿਆ, ਉਹਦੇ ਕਰਨ ਕਰਾਵਣ ਹਾਰ ਪ੍ਰਭੂ ਦੀ ਬਾਤ ਨੂੰ ਸਮਝ ਗਿਆ ਨਾ ਪਿਆਰੀ ਸਾਧ ਸੰਗਤ ਜੀ, ਕਹਿੰਦੇ ਫਿਰ ਉਹ ਸਤਿਗੁਰ ਤਿਸ ਕਾ ਨਾਉ, ਫਿਰ ਉਹ ਉਹਦੇ ਵਰਗਾ ਹੀ ਹੋ ਜਾਂਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇੰਨਾ ਨਾਮ ਜਪਦਾ ਹੈ, ਇੰਨੀ ਬੰਦਗੀ ਕਰਦਾ ਹੈ, ਕਿਸੇ ਨੂੰ ਪਤਾ ਹੀ ਨਹੀਂ ਹੈ, ਕਿਉਂਕਿ ਉਹਦਾ ਸਰੂਪ ਬਣ ਜਾਂਦਾ ਹੈ। ਜਪ ਜਪ ਕੇ, ਜਪ ਜਪ ਕੇ ਉਸ ਪ੍ਰਭੂ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ, ਜਾਂ ਉਹਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ। ਕਹਿੰਦੇ ਸਤਿਪੁਰਖ ਜਿਨ ਜਾਣਿਆ, ਜਿਨ੍ਹਾਂ ਨੇ ਜਾਣ ਲਿਆ ਨਾ ਪਿਆਰੇ, ਉਹ ਕੀ ਚੀਜ਼ ਹੈ, ਕੌਣ ਹੈ ਉਹ? ਉਹ ਤਾਂ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ ਹੈ। ਨਾਨਕ ਕਹਿੰਦੇ ਹੈਗਾ ਵੀ ਸੱਚ ਹੀ ਹੈ। ਫਿਰ ਕੀ ਕਹਿੰਦੇ? ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ। ਕਹਿੰਦੇ ਉਹਨਾਂ ਦੇ ਨਾਲ, ਉਹਨਾਂ ਦੇ ਸੰਗ, ਉਹਨਾਂ ਦੇ ਸੰਗ ਲੱਗ ਕੇ ਕਹਿੰਦੇ ਉਹ ਸਿੱਖ ਵੀ ਤਰ ਜਾਂਦੇ ਨੇ ਪਿਆਰੀ ਸੰਗਤ। ਤਿਸ ਕੇ ਸੰਗ ਸਿੱਖ ਉਧਰੈ। ਉਹ ਸਿੱਖ, ਸਤਿਗੁਰੂ ਦੇ ਸਿੱਖ ਜਿਹੜੇ ਨੇ ਨਾ, ਉਹਨਾਂ ਦਾ ਨਾਂ ਸੁਣ ਸੁਣ ਕੇ, ਬੰਦਗੀ ਸੁਣ ਸੁਣ ਕੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਉਧਾਰ ਹੋ ਜਾਂਦਾ ਹੈ। ਸਾਰੀ ਦੁਨੀਆ ਉਧਾਰ ਵਾਸਤੇ ਤਾਂ ਕਦੀ ਕਿਸੇ ਡੇਰੇ ਤੇ ਧੱਕੇ ਖਾਂਦੇ, ਕਦੀ ਕਿਸੇ ਡੇਰੇ ਤੇ ਧੱਕੇ ਖਾਂਦੇ ਜਾ ਕੇ, ਮਿਲਿਆ ਕੁਛ ਨਹੀਂ। ਜਨਮ ਤੋਂ ਲੈ ਕੇ ਡੇਰਿਆਂ ਤੇ ਪੁੱਜ ਪੁੱਜ ਕੇ ਆਪਣਾ ਧਨ ਦੌਲਤ ਨੂੰ ਸਤਿਆਨਾਸ਼ ਕੀਤਾ, ਮਿਹਨਤ ਦੀ ਗਾੜ੍ਹੀ ਕਮਾਈ ਨੂੰ ਬੇਅਰਥ ਕੀਤਾ। ਉਹ ਡੇਰਿਆਂ ਵਾਲੇ ਨੂੰ ਦਿੱਤਾ ਜਾ ਕੇ। ਡੇਰਿਆਂ ਵਾਲੇ ਫੋਰਚੂਨਰਾਂ ਤੇ ਘੁੰਮਦੇ ਨੇ, ਸੇਵਕ ਜਿਹੜੇ ਉਹ ਦਰ ਦਰ ਭਟਕਦੇ ਫਿਰਦੇ ਨੇ, ਉਹਨਾਂ ਦੀ ਪੂਜਾ ਕਰੀ ਫਿਰਦੇ ਨੇ। ਕਿਸੇ ਕੋਲ ਨਹੀਂ ਜਾਣਾ ਪਿਆਰੀ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਵੀ ਘਰ ਮੈਂ ਸਭ ਕੁਝ ਬਾਹਰ ਨਹੀਂ। ਕਹਿੰਦੇ ਘਰ ਬੈਠ ਕੇ ਤੂੰ ਜਪੋ ਭਾਈ, ਨਾਮ ਜਪੋ, ਬੰਦਗੀ ਕਰੋ। ਸਿਰਫ ਅੰਮ੍ਰਿਤ ਛਕਣਾ ਹੈ, ਜਾਣਾ ਹੈ ਗੁਰੂ ਦੇ ਪਾਸ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣੂ ਦੂਆ ਤੀਆ। ਦਸਵੇਂ ਪਿਤਾ ਦੀ ਪੌਲ ਲੈਣੀ ਹੈ, ਸਮਝ ਕੇ ਲੈਣੀ ਹੈ। ਅਸੀਂ ਨਹੀਂ ਜਾਣਦੇ ਉਹ ਕੌਣ ਆਏ ਸੀ ਦੇਣ, ਅਸੀਂ ਨਹੀਂ ਉਹਨਾਂ ਨੂੰ ਜਾਣਦੇ, ਨਾ ਜ਼ਿੰਦਗੀ 'ਚ ਕਦੀ ਮਿਲੇ ਮੁੜ ਕੇ। ਉਹ ਸਤਿਗੁਰ ਦਾ ਨਾਮ ਪ੍ਰਾਪਤ ਕਰ ਲਿਆ, ਸਤਿਗੁਰ ਜੀ ਦੇ ਸੇਵਕਾਂ ਪਾਸੋਂ ਨਾਮ ਪ੍ਰਾਪਤ ਕਰ ਲਿਆ। ਹੁਣ ਉਹ ਸੇਵਕ ਦੇ ਨਾਲ ਕਦੀ ਮੁਲਾਕਾਤ ਨਹੀਂ ਹੋਈ ਜਿੱਥੋਂ ਨਾਮ ਲਿਆ। ਕੀ ਲੋੜ ਹੈ ਜੇ ਵਡਮੁੱਲੀ ਦਾਤ ਤੇ ਸਾਨੂੰ ਬਖਸ਼ ਗਏ ਉਹ, ਉਸ ਦਾਤ ਦੀ ਕਮਾਈ ਕਰੀਏ, ਬੰਦਗੀ ਕਰੀਏ, ਸਿਮਰਨ ਕਰੀਏ, ਜਾਪ ਕਰੀਏ, ਕਥਾ ਸੁਣੀਏ, ਸੁਣਾਈਏ, ਸੁਣੀਏ ਤੇ ਸੁਣਾਓ ਗਾਂਹ ਜਾ ਕੇ। ਚਾਰ ਭਰਾਵਾਂ ਨੂੰ ਬੈਠ ਕੇ ਸੁਣਾਓ, ਭਾਈ ਅੱਜ ਆਹ ਗੱਲ ਹੋਈ। ਤੇ ਸ਼ੇਅਰ ਵੀ ਕਰਾਇਆ ਕਰੋ ਤੇ ਲਾਈਕ ਵੀ ਕਰਿਆ ਕਰੋ, ਕਮੈਂਟਸ ਵੀ ਕਰਿਆ ਕਰੋ। ਇਹ ਤਾਂ ਫਾਇਦਾ ਹੈ ਨਾ ਸੁਣਨ ਵਾਲੇ ਜਿਹੜੇ ਨੇ, ਫਿਰ ਆਧਾਰ ਵੀ ਹੋਏਗਾ। ਜੇ ਕੋਈ ਮਿਹਨਤ ਕਰਦਾ ਨਾ ਪਿਆਰੀ ਸਾਧ ਸੰਗਤ, ਆਪ ਦੀ ਸੇਵਾ ਵਿੱਚ ਮਿਹਨਤ ਕਰਦਾ ਹੈ, ਗੁਰੂ ਮਹਾਰਾਜ ਦੀ ਬਾਣੀਆਂ ਦੇ ਸ਼ਬਦ ਅਰਥ ਕਿੱਧਰੋਂ ਕਿੱਧਰੋਂ ਇਕੱਠੇ ਕਰਕੇ ਆਪ ਜੀ ਦੀ ਸੇਵਾ ਵਿੱਚ ਲੱਗਦੇ ਆ। ਤੇ ਮਹਾਰਾਜ ਕਹਿੰਦੇ ਆਪ ਦਾ ਵੀ ਕੁਝ ਫਰਜ਼ ਬਣ ਜਾਂਦਾ ਭਈ, ਜੇ ਤੁਸੀਂ ਉਹਦੇ ਵਰਗੇ ਬਣਨਾ ਹੈ ਨਾ, ਤਿਸ ਕੇ ਸੰਗ ਸੇ ਖੁਦਰੈ, ਤੇ ਫਿਰ ਆਪ ਵੀ ਕੁਛ ਕਰੋ। ਆਪ ਵੀ ਸਬਸਕ੍ਰਾਈਬ ਕਰਨਾ ਹੈ ਨਾ, ਲਾਈਕ ਸ਼ੇਅਰ ਕਰਨਾ ਹੈ ਨਾ, ਫਿਰ ਆਪ ਦੀ ਸੇਵਾ ਸਫਲ ਹੋ ਜਾਏਗੀ। ਸਤਿਗੁਰ ਕੀ ਸੇਵਾ ਸਫਲ ਹੈ, ਕਹਿੰਦੇ ਜੇ ਕੋ ਕਰੈ ਚਿਤ ਲਾਏ। ਫਿਰ ਕੀ ਹੁੰਦਾ? ਮਨ ਚਿੰਦਿਆ ਫਲ ਪਾਵਣੈ। ਕਿੱਦਾਂ ਪਾਉਣੇ? ਹਉਮੈ ਵਿੱਚੋਂ ਜਾਏ। ਇਹ ਜਿਹੜੀ ਗੱਲ ਹੈ ਨਾ, ਸਤਿਪੁਰਖ ਦੇ ਜਾਣਨ ਦੀ ਗੱਲ ਹੈ, ਪਹਿਲਾਂ ਤੇ ਮੰਨਣ ਦੀ ਗੱਲ ਹੈ ਭਾਈ। ਮਹਾਰਾਜ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਮੰਨਦਾ ਨਾ, ਸਤਿਗੁਰੂ ਜੀ ਕਹਿੰਦੇ ਭਈ ਉਹਦੀ ਗੱਲ ਕੀ ਕਰੀਏ? ਕਹਿੰਦੇ ਉਹ ਤੇ ਵਾਹ ਵੀ ਵਾਹ ਵਾਹ ਹੀ ਹੈ, ਉਹ ਤਾਂ ਪਰਮੇਸ਼ਰ ਦਾ ਬੰਦਾ ਹੈ। ਉਹਦੀ ਕੀ ਕਹਿ ਸਕਦੇ ਹਾਂ, ਉਹਦੀ ਸਿਫਤ ਵੀ ਕੀ ਕਰ ਸਕਦੇ ਹਾਂ, ਉਹਦੀ ਬੁਰਾਈ ਵੀ ਕੀ ਕਰ ਸਕਦੇ, ਕੁਛ ਨਹੀਂ ਕਰਦੇ, ਕਿਉਂਕਿ ਉਹ ਆਪਣੇ ਪ੍ਰਭੂ ਦਾ ਨਾਮ ਜਪ ਰਿਹਾ, ਬੰਦਗੀ ਕਰ ਰਿਹਾ। ਤਿਸ ਕੇ ਸੰਗ ਸਿੱਖ ਉਧਰੈ, ਕਹਿੰਦੇ ਉਹਨਾਂ ਦੇ ਨਾਲ ਲੱਗ ਕੇ ਸਾਡਾ ਵੀ ਉਧਾਰ ਹੋ ਜਾਏਗਾ। ਆਪ ਜੀ ਪਿਆਰੀ ਸੰਗਤ ਦੇ ਆਪ ਜੀ ਸੁਣ ਕੇ ਅਸੀਸਾਂ ਦਿਆ ਕਰੋ। ਮਹਾਰਾਜ ਆਪਣੇ ਸੇਵਕਾਂ ਨੂੰ ਇੱਕ ਤੇ ਲੰਬੀ ਆਰਜਾ ਬਖਸ਼ੋ, ਦੂਜਾ ਗਿਆਨ ਦੇ ਭੰਡਾਰ ਬਖਸ਼ੋ, ਜੇ ਆਪ ਜੀ ਨੂੰ ਸੁਣਾ ਸਕਦੇ। ਗੁਰਬਾਣੀ ਅਥਾਹ ਸਮੁੰਦਰ ਹੈ। ਜੇ ਕੋਈ ਕਹੇ ਨਾ ਵੀ ਇਹਦੇ ਅਰਥ ਮੈਂ ਕੱਢ ਲਏ, ਇਹਦੇ ਇੱਕ ਅਰਥ ਨਹੀਂ, ਇਹਦੇ ਹਜ਼ਾਰਾਂ ਹੀ ਅਰਥ ਬਣ ਜਾਂਦੇ ਆ, ਹਜ਼ਾਰਾਂ ਹੀ ਅਰਥ ਬਣਦੇ ਆ। ਕਹਿੰਦੇ ਨੇ ਤਿਸ ਕੇ ਸੰਗ ਸਿੱਖ ਉਧਰੈ, ਉਹਨਾਂ ਦਾ ਆਧਾਰ ਹੋ ਗਿਆ। ਉਹ ਬਾਣੀ ਨਾਲ ਜੁੜ ਕੇ ਉਹ ਇਸ ਭਵ ਸਾਗਰ ਤੋਂ ਪਾਰ ਲੱਗ ਗਏ। ਪਈ ਸਾਧ ਸੰਗਤ ਜੀ, ਕਿੱਦਾਂ? ਸਾਹਿਬ ਕਹਿੰਦੇ ਨਾਨਕ ਹਰਿ ਗੁਣ ਗਾਓ। ਉਹ ਕਿੰਨੇ ਗਾਹਾਂ ਨਿਕਲ ਗਏ। ਕਿੱਦਾਂ ਨਿਕਲੇ? ਕਹਿੰਦੇ ਨਾਨਕ ਹਰ ਗੁਣ, ਹਰੀ ਦੇ ਪ੍ਰਮਾਤਮਾ ਦੇ ਗੁਣ ਗਾ ਗਾ ਕੇ, ਗਾ ਗਾ ਕੇ ਅੱਗੇ ਨਿਕਲ ਗਏ। ਸੋ ਪਿਆਰੀ ਸਾਧ ਸੰਗਤ, ਅਸਾਂ ਵੀ ਕੋਸ਼ਿਸ਼ ਕਰੀਏ, ਨਾਮ ਜਪੀਏ, ਬੰਦਗੀ ਕਰੀਏ ਪਿਆਰੀ ਸਾਧ ਸੰਗਤ, ਫਿਰ ਸਾਡਾ ਪਾਰ ਉਤਾਰਾ ਹੋਣਾ। ਕਥਾ ਸੁਣੋ, ਕਥਾ ਵਿਚਾਰ ਜ਼ਰੂਰ ਸੁਣਨੀ, ਹਰ ਰੋਜ਼ ਸੁਣੋ, ਸ਼ੇਅਰ ਕਰੋ, ਲਾਈਕ ਕਰੋ, ਜ਼ਰੂਰੀ ਬੇਨਤੀ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ। ਸੋ ਆਓ ਇੱਥੇ ਖਿਮਾ ਦੇ ਜਾਚਕ ਹਾਂ, ਫਤਿਹ ਗਜਾਈਏ ਪਿਆਰੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।